ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ ਸਾਰੇ? ਤੇ ਅੱਜ ਦਾ ਬਲੌਗ ਮੈਂ ਤੁਹਾਨੂੰ ਰਿਕਵੈਸਟ ਕਰਦੀ ਹਾਂ ਵੀ ਸਹੁੰ ਲੱਗੇ ਤੁਹਾਨੂੰ ਸਾਰਿਆਂ ਨੂੰ ਜੇ ਮੇਰਾ ਬਲੌਗ ਅੱਜ ਦਾ ਪੂਰਾ ਨਾ ਵੇਖਿਆ। ਅੱਜ ਦੇ ਬਲੌਗ 'ਚ ਮੈਂ ਤੁਹਾਨੂੰ ਕੋਈ ਐਡੀ ਕੀਮਤੀ ਚੀਜ਼ ਦਿਖਾਉਣ ਲੱਗੀ ਹਾਂ ਸਾਡੇ ਬਚਪਨ ਵੇਲੇ ਦੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਹੈਂ, ਐਵੇਂ ਦੀਆਂ ਚੀਜ਼ਾਂ ਤੁਹਾਡੇ ਟਾਈਮ 'ਚ ਵੀ ਹੁੰਦੀਆਂ ਸੀ। ਸਾਡੇ ਟਾਈਮ ਦੇ ਵਿੱਚ ਪਤਾ ਕੀ ਚੀਜ਼ਾਂ ਹੁੰਦੀਆਂ ਸੀ? ਸਾਡੇ ਟਾਈਮ ਦੇ ਵਿੱਚ ਵੀ ਜਿਹੜੇ ਆਹ ਫਿਲਟਰ ਸੀਗੇ, ਜਿਨ੍ਹਾਂ 'ਚੋਂ ਪਾਣੀ ਫਿਲਟਰ ਕਰਕੇ ਲੋਕ ਪੀਂਦੇ, ਇਹ ਵੀ ਹੁੰਦੇ ਸੀ। ਸਾਡੇ ਟਾਈਮ ਦੇ ਵਿੱਚ ਇਨਵਰਟਰ ਵੀ ਹੁੰਦੇ ਸੀ। ਨਾ ਤਾਂ ਮੈਂ ਤੁਹਾਨੂੰ ਅੱਜ ਦੇ ਬਲੌਗ 'ਚ ਇਨਵਰਟਰ ਵਿਖਾ ਸਕਦੀ ਹਾਂ ਤੇ ਨਾ ਮੈਂ ਤੁਹਾਨੂੰ ਫਿਲਟਰ ਵਿਖਾ ਸਕਦੀ ਹਾਂ, ਕਿਉਂਕਿ ਹੁਣ ਦੇ ਟਾਈਮ 'ਚ ਉਹ ਹੈ ਨਹੀਂ। ਤੇ ਪਰ ਮੈਂ ਦੱਸੂੰਗੀ ਲਾਸਟ ਤੇ ਜ਼ਰੂਰ ਵੀ ਫਿਲਟਰ ਕਾਸ ਨੂੰ ਆਂਹਦੇ ਸੀਗੇ ਤੇ ਜਿਹੜਾ ਉਹ ਇਨਵਰਟਰ ਸੀ ਉਹ ਕਾਸ ਨੂੰ ਕਹਿੰਦੇ ਸੀ, ਤੁਹਾਨੂੰ ਲਾਸਟ ਤੇ ਦੱਸੂੰਗੀ। ਪਰ ਬਲੌਗ ਨੂੰ ਪੂਰਾ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ।
ਜੇ ਗਰਮੀ ਆਈ ਆ, ਗਰਮੀ ਬਾਹਲੀ ਆ ਬਈ, ਪਾਣੀ ਪੀ ਲਓ।
ਠੀਕ ਆ? ਤੇ ਜੇ ਪਾਣੀ ਪੀ ਲਓ ਠੰਡਾ।
ਠੰਡਾ ਠੰਡਾ।
ਤੇ ਸਾਡੇ ਟਾਈਮ ਦਾ ਗੂਗਲ ਪੇ ਵੀ ਹੁੰਦਾ ਸੀ, ਸਾਡੇ ਟਾਈਮ ਦਾ ਪੇਟੀਐਮ ਵੀ ਹੁੰਦਾ ਸੀ। ਮੈਂ ਤੁਹਾਨੂੰ ਅੱਜ ਸਾਡੇ ਟਾਈਮ ਦਾ ਪੇਟੀਐਮ, ਸਾਡੇ ਟਾਈਮ ਦਾ ਗੂਗਲ ਪੇ ਉਹ ਵੀ ਦਿਖਾਉਂਗੀ ਵੀ ਅਸੀਂ ਕਿਹੜਾ ਗੂਗਲ ਪੇ ਯੂਜ਼ ਕਰਦੇ ਸੀਗੇ ਜਦੋਂ ਅਸੀਂ ਐਡੇ ਐਡੇ ਹੁੰਦੇ ਸੀ, ਜਗਮੀਤ ਜਿੱਡੇ ਜਿੱਡੇ, ਠੀਕ ਆ?
ਤੁਹਾਡੇ ਜ਼ਮਾਨੇ 'ਚ ਵੀ ਗੂਗਲ ਪੇ ਸੀ?
ਹਾਂ, ਤੇ ਜਗਮੀਤ ਨੂੰ ਵੀ ਹਜੇ, ਸੱਚੀ ਗੱਲ ਆ, ਜਗਮੀਤ ਨੂੰ ਵੀ ਮੈਂ ਦੱਸਿਆ ਨਹੀਂ ਵੀ ਸਾਡੇ ਟਾਈਮ ਦਾ ਗੂਗਲ ਪੇ ਕੀ ਹੁੰਦਾ ਸੀ। ਮੈਂ ਜਗਮੀਤ ਨੂੰ ਵੀ ਅੱਜ ਤੁਹਾਡੇ ਸਾਹਮਣੇ ਦਿਖਾਉਂਗੀ ਵੀ ਗੂਗਲ ਪੇ ਸਾਡੇ ਟਾਈਮ ਦਾ ਤੇ ਪੇਟੀਐਮ ਕੀ ਹੁੰਦਾ ਸੀਗਾ। ਤੇ ਤੁਸੀਂ ਬਲੌਗ ਨੂੰ ਪੂਰਾ ਦੇਖਿਓ, ਬਲੌਗ ਨੂੰ ਸਕਿੱਪ ਨਾ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਵੀ ਥੋੜ੍ਹਾ ਜਿਹਾ ਪਾਣੀ ਪੀ ਲਾਂ, ਮੈਨੂੰ ਵੀ ਤਿਆਹ ਲੱਗੀ ਆ, ਕਿਉਂਕਿ ਮੁੜ ਕੇ ਦੂਜਾ ਨੀ ਕੀ ਉਹਦਾ ਨਾਂ, ਗੱਲਾਂ ਕਰਨਾ ਕਿਹੜਾ ਸੌਖੀਆਂ ਹਨਾ। ਮੈਂ ਵੀ ਪਾਣੀ ਪੀ ਲਾਂ।
ਲਿਆ ਦਿੰਨਾ ਹੋਰ।
ਬਸ, ਹੋਰ ਨਹੀਂ ਪੀਣਾ। ਤੇ ਪਰ ਅੱਜ ਦੇ ਟਾਈਮ 'ਚ ਅਸੀਂ ਇਹ ਚੀਜ਼ਾਂ ਸੋਚਦੇ ਹਾਂ ਵੀ ਸਾਡੇ ਟਾਈਮ 'ਚ ਆਹ ਚੀਜ਼ਾਂ ਹੁੰਦੀਆਂ ਸੀ ਤੇ ਅਸੀਂ ਉਹਨਾਂ ਨੂੰ ਕੀ ਸਮਝਣਾ ਵਾ, ਕਿਉਂਕਿ ਅੱਜ ਦੇ ਟਾਈਮ 'ਚ ਵੇਖੋ, ਅੱਜ ਦੇ ਟਾਈਮ 'ਚ ਇਨਵਰਟਰ ਆ ਗਏ, ਗੀਜ਼ਰ ਆ ਗਏ, ਫਰਿੱਜਾਂ ਆ ਗਈਆਂ, ਕੂਲਰ ਆ ਗਏ ਤੇ ਹੋਰ ਤਾਂ ਹੋਰ ਅੱਜ ਦੇ ਟਾਈਮ 'ਚ ਆਹ ਦੂਜਾ ਨੀ ਕੀ ਇਹਨਾਂ ਨੂੰ ਕਹਿੰਦੇ ਆ, ਜਿਹੜੇ ਰਸੋਈਆਂ 'ਚ ਲੱਗੇ ਹੁੰਦੇ, ਜਿਨ੍ਹਾਂ 'ਚ ਲੋਕੀ ਪਾਣੀ ਪੀਂਦੇ, ਫਿਲਟਰ ਵਾਲਾ, ਫਿਲਟਰ, ਚੇਤਾ ਆ ਗਿਆ ਮੈਨੂੰ ਫਿਲਟਰ। ਤੇ ਪਾਣੀ ਤੱਤੇ ਵਾਲਾ ਗੀਜ਼ਰ ਆ ਗਿਆ, ਇਹਨੂੰ ਮੈਨੂੰ ਭੁੱਲ ਜਾਂਦੀ ਹੁੰਦੀ। ਅੱਜ ਤਾਂ ਵੈਸੇ ਮੈਨੂੰ ਰੱਬ ਦੀ ਕਿਰਪਾ ਨਾਲ ਸਾਰੀਆਂ ਚੀਜ਼ਾਂ ਚੇਤੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਜਿਹੜਾ ਸਾਡੇ ਟਾਈਮ ਦਾ ਸੀਗਾ ਗੂਗਲ ਪੇ ਤੇ ਪੇਟੀਐਮ ਕੀ ਸੀਗਾ, ਤੇ ਤੁਸੀਂ ਵੇਖ ਕੇ ਬਹੁਤ ਖੁਸ਼ ਵੀ ਹੋਵੋਗੇ ਵੀ ਆਹ ਤੁਹਾਡੇ ਟਾਈਮ ਦਾ ਗੂਗਲ ਪੇ ਹੁੰਦਾ ਸੀਗਾ। ਤੇ ਸਾਡੇ ਟਾਈਮ 'ਚ ਇੱਕ ਪ੍ਰੈਸ ਹੁੰਦੀ ਸੀ ਜਿਹਦੇ ਵਿੱਚ ਕੋਲੇ ਗਰਮ ਪਾ ਕੇ, ਹਨਾ, ਪਹਿਲਾਂ ਚੁੱਲ੍ਹੇ 'ਚ ਅੱਗ ਬਾਲਦੇ, ਫਿਰ ਕੋਲੇ ਗਰਮ ਕਰਕੇ ਪਾਉਂਦੇ ਤੇ ਕੋਲੇ ਗਰਮ ਕਰਕੇ ਪਾ ਕੇ ਤੇ ਫਿਰ ਉਹਦੇ ਨਾਲ ਕੱਪੜਾ ਪ੍ਰੈਸ ਕਰਦੇ। ਸਾਡੇ ਟਾਈਮ 'ਚ ਇਹ ਚੀਜ਼ਾਂ ਸੀਗੀਆਂ ਤੇ ਕੱਪੜੇ ਪ੍ਰੈਸ ਐਵੇਂ ਕਰਦੇ ਸੀਗੇ। ਤੇ ਉਦੋਂ ਲਾਈਟ ਵਾਲੀ ਪ੍ਰੈਸ ਨਹੀਂ ਸੀ ਹੁੰਦੀ ਗੀ ਵੀ ਲਾਈਟ ਵਾਲੀ ਪ੍ਰੈਸ ਤੇ ਲੋਕ ਕੱਪੜੇ ਪ੍ਰੈਸ ਕਰਦੇ ਸੀ। ਤੇ ਉਦੋਂ ਉਹ ਪ੍ਰੈਸਾਂ ਤੇ ਜਾਂ ਸਟੀਲ ਦੀਆਂ ਬਾਟੀਆਂ ਹੁੰਦੀਆਂ ਸੀ ਤੇ ਉਹਦੇ ਵਿੱਚ ਗਰਮ ਕੋਲੇ ਪਾ ਕੇ, ਹਨਾ, ਤੇ ਉਹਨੂੰ ਕੱਪੜੇ ਦੇ ਉੱਤੇ, ਕੱਪੜਾ ਸਲਾਬਾ ਕਰ ਲੈਣਾ, ਜਿਵੇਂ ਧੋ ਕੇ ਝੰਜਕ ਲਿਆ ਕੱਪੜਾ ਤੇ ਧੋ ਕੇ ਉਹਨੂੰ ਉੱਤੇ ਵਿਛਾ ਕੇ ਜਾਂ ਬੈੱਡ ਤੇ ਜਾਂ ਮੰਜੇ ਤੇ, ਬੈੱਡ ਤਾਂ ਜ਼ਿਆਦਾਤਰ ਘੱਟ ਹੀ ਹੁੰਦੇ ਸੀਗੇ ਜਦੋਂ ਮੰਜੇ ਹੁੰਦੇ ਸੀ ਆਮ, ਤੇ ਜਾਂ ਬੈਂਚ ਬੁੰਚ ਮੇਜ਼ ਹੁੰਦੇ ਸੀਗੇ, ਉਹਦੇ ਤੇ ਵਿਛਾ ਕੇ ਤੇ ਉਹਦੇ ਉੱਤੇ ਕੱਪੜੇ ਦੇ ਤੇ ਉਹ ਗਰਮ ਉਹ ਜਿਹੜਾ ਹੁੰਦਾ ਸੀਗਾ ਗਰਮ ਬਾਟੀ ਬੂਟੀ ਜਾਂ ਕੌਲਾ ਜਾਂ ਬਾਟੀਆਂ ਹੀ ਹੁੰਦੀਆਂ ਸੀਗੀਆਂ, ਹਨਾ।
ਤੇ ਉਹਦੇ ਵਿੱਚ ਉਹ ਗਰਮ ਪਾ ਕੇ ਤੇ ਉਹਨੂੰ ਐਂ ਉੱਤੇ ਫੇਰ ਲੈਣਾ, ਕਹਿਣਾ ਚਲੋ ਪ੍ਰੈਸ ਹੋ ਗਏ, ਵਲ ਨਿਕਲ ਗਏ, ਚਲੋ ਗੱਲ ਖਤਮ ਆ। ਸਾਡੇ ਟਾਈਮਾਂ 'ਚ ਇਹ ਚੀਜ਼ਾਂ ਹੁੰਦੀਆਂ ਸੀ। ਸਾਡੇ ਟਾਈਮ ਦੇ ਵਿੱਚ ਪੈਸਾ ਚਾਹੇ ਥੋੜ੍ਹਾ ਸੀ, ਪਰ ਅਸੀਂ ਐਸ਼ ਬਹੁਤ ਕੀਤੀ ਆ। ਸਾਡੇ ਟਾਈਮ 'ਚ ਅਸੀਂ ਆਹ ਕੁਛ ਨਹੀਂ ਸੀ ਦੇਖਿਆ ਵੀ ਉੱਥੇ ਆਹ ਹਾਦਸਾ ਹੋ ਗਿਆ, ਉੱਥੇ ਉਹ ਹੋ ਗਿਆ, ਇੱਥੇ ਉਹ ਬੀਤ ਗਿਆ, ਇੱਥੇ ਆਹ ਬੀਤ ਗਿਆ, ਵੀ ਇਹ ਚੀਜ਼ਾਂ ਸਾਡੇ ਟਾਈਮ 'ਚ ਹੁੰਦੀਆਂ ਨਹੀਂ ਸੀਗੀਆਂ। ਸਾਡੇ ਟਾਈਮ 'ਚ ਸਾਡੇ ਪਿਓ ਨੇ ਸਾਡੇ ਸ਼ੌਂਕ ਭਲਾ ਨਹੀਂ ਪੂਰੇ ਕੀਤੇ, ਪਰ ਸਾਡੇ ਟਾਈਮ 'ਚ ਅਸੀਂ ਆਜ਼ਾਦ ਪੰਛੀ ਸੀਗੇ, ਜਿਵੇਂ ਕਹਿੰਦੇ ਵੀ ਆਜ਼ਾਦ, ਆਜ਼ਾਦ, ਆਜ਼ਾਦੀ ਹੁਣ ਮਤਲਬ ਕਿ ਗਲਤ ਹੋਈ ਜਾਂਦੀ ਹੈ ਦੁਨੀਆ ਬਹੁਤ ਜ਼ਿਆਦਾ, ਇਹਦੀਆਂ ਆਪਣੇ ਸਾਹਮਣੇ ਨਿਊਜ਼ਾਂ ਆਉਂਦੀਆਂ ਹੈ ਨਾ, ਵੀ ਕਹਿ ਦਿੰਦੇ ਅਸੀਂ ਤਾਂ ਆਜ਼ਾਦ ਹਾਂ, ਵੀ ਅਸੀਂ ਜੋ ਮਰਜ਼ੀ ਕਰ ਗਏ, ਉਹ ਕਰ ਗਏ, ਆਹ ਕਰ ਗਏ, ਪਰ ਉਦੋਂ ਆਜ਼ਾਦੀ ਦਾ ਮਤਲਬ ਇਹ ਚੀਜ਼ਾਂ ਨਹੀਂ ਸੀਗੀਆਂ। ਅਸੀਂ ਆਪਦਾ ਜਦੋਂ ਰਾਹ ਖਹਿੜੇ ਜਾਂਦੇ, ਸਾਨੂੰ ਐਂ ਨਹੀਂ ਸੀ ਡਰ ਹੁੰਦਾ ਵੀ ਅਸੀਂ ਪਿੱਛਾ ਭੌਂ ਕੇ ਨਹੀਂ ਸੀ ਸਾਨੂੰ ਦੇਖਣਾ ਪੈਂਦਾ ਵੀ ਸਾਡੇ ਪਿੱਛੇ ਕੋਈ ਖਤਰਾ ਤਾਂ ਨਹੀਂ, ਸਾਨੂੰ ਕੋਈ ਪਿੱਛੋਂ ਆ ਕੇ ਕਿਸੇ ਰਕਮ ਦਾ ਕੋਈ ਟਾਰਗੇਟ ਤਾਂ ਨਹੀਂ, ਕੁਛ ਕੋਈ ਮਤਲਬ ਐਵੇਂ ਦੀ ਗੱਲ ਤਾਂ ਨਹੀਂ ਕਰਦਾ ਵੀ ਸਾਨੂੰ ਕੋਈ ਗਲਤ ਬੋਲੂ ਜਾਂ ਗਲਤ ਸਾਡੇ ਨਾਲ ਕਰ ਦੂ, ਜਾਂ ਸਾਨੂੰ ਡਰ ਨਹੀਂ ਸੀ। ਹਨੇਰਾ ਸਵੇਰਾ ਅਸੀਂ ਰਾਤ ਨੂੰ 1 ਵਜੇ ਭੱਠੇ ਤੇ ਇੱਟਾਂ ਕੱਢਣ ਜਾ ਵੜਦੇ ਸੀਗੇ, ਸਾਨੂੰ ਐਵੇਂ ਦਾ ਡਾਊਟ ਨਹੀਂ ਸੀ ਹੁੰਦਾ। ਵੀ ਅੱਜ ਦੇ ਟਾਈਮ 'ਚ ਤਾਂ ਕੋਈ ਭਰਾ ਆਪਦੀਆਂ ਮੁਟਿਆਰਾਂ ਭੈਣਾਂ ਨੂੰ ਲੈ ਕੇ ਰਾਹ ਦੇ ਵਿੱਚ ਤੁਰ ਨਹੀਂ ਸਕਦਾ ਰਾਤ ਨੂੰ। ਉਹ ਕਹੂ ਮੇਰਾ ਤਾਂ ਸਰ ਜੂ ਤੇ ਮੈਂ ਤੁਹਾਨੂੰ ਮੁਟਿਆਰਾਂ ਨੂੰ ਲੈ ਕੇ ਕਿਵੇਂ ਤੁਰ ਪਊਂਗਾ, ਜੇ ਰਾਹ 'ਚ ਕੋਈ ਗੱਲਬਾਤ ਬਣ ਗਈ ਤੇ ਉੱਥੇ ਕੀ ਬਣੂਗਾ? ਅੱਜ ਕੱਲ੍ਹ ਟਾਈਮ ਹੈਗਾ। ਤੇ ਅਸੀਂ ਆਪਦੇ ਭਰਾ ਦੇ ਨਾਲ ਰਾਤ ਨੂੰ 1 ਵਜੇ ਉੱਠ ਕੇ ਇੱਟਾਂ ਕੱਢਣ ਜਾ ਵੜਨਾ। ਸਾਡੇ ਭਰਾ ਨੇ ਸਾਨੂੰ ਲੈ ਕੇ ਜਾਣਾ, ਕਹਿਣਾ ਆਜੋ ਚੱਲੀਏ, ਤੇ ਅਸੀਂ ਰਾਤ ਨੂੰ ਜਾਣਾ ਇੱਟਾਂ ਕੱਢਣ। ਇੱਟਾਂ ਕੱਢਣ ਜਾਣਾ, ਥਾਂ ਥੂੰ ਅਸੀਂ ਦਿਨੇ ਬਣਾ ਆਉਂਦੇ ਹੁੰਦੇ ਸੀਗੇ ਤੇ ਰਾਤ ਨੂੰ, ਕਿਉਂਕਿ ਦਿਨੇ ਗਰਮੀ ਹੁੰਦੀ ਸੀਗੀ ਤੇ ਧੁੱਪੇ ਨਹੀਂ ਇੱਟਾਂ ਨਿਕਲਦੀਆਂ, ਤੇ ਰਾਤ ਨੂੰ ਜਾ ਕੇ ਅਸੀਂ ਇੱਟਾਂ ਕੱਢਣੀਆਂ। ਤੇ ਤੜਕੇ ਦਿਨ ਚੜ੍ਹੇ ਅਸੀਂ ਇੱਟਾਂ ਉੱਟਾਂ ਜਿਹੜੀਆਂ ਸੇਲਣ ਵਾਲੀਆਂ ਹੁੰਦੀਆਂ ਉਹਨਾਂ ਨੂੰ ਸੇਲ ਦੇਣਾ, ਤੇ ਜਿਹੜੀਆਂ ਲਾਉਣ ਵਾਲੀਆਂ ਹੁੰਦੀਆਂ ਉਹਨਾਂ ਨੂੰ ਅਸੀਂ ਮਤਲਬ ਉਹ ਲਾ ਦੇਣੀਆਂ ਉਹਨਾਂ ਨੂੰ। ਸਾਡੇ ਮਤਲਬ ਕਿ ਹੁਣ ਵੀ ਉਵੇਂ ਹੀ ਕਹਿੰਦੇ ਆ ਵੀ ਘੋੜੀਆਂ ਕਹਿੰਦੇ ਸੀ ਵੀ ਘੋੜੀਆਂ ਲਾ ਦਿਓ, ਐਂ ਲੰਮੀ ਲਾਈਨ ਲਾ ਦਿੰਦੇ ਇੱਟਾਂ ਦੀ ਤੇ ਕਹਿ ਦਿੰਦੇ ਵੀ ਐਂ ਕਰਕੇ ਇਹਨਾਂ ਨੂੰ ਲਾ ਦਿਓ, ਤੇ ਅਸੀਂ ਸੇਲ ਕੇ ਤੇ ਇੱਟਾਂ ਤੇ ਜੋਟੇ ਕਰਕੇ ਤੇ ਆ ਜਾਣਾ ਤੇ ਆਥਣੇ ਜਾ ਕੇ ਉਹਨਾਂ ਨੂੰ ਲਾ ਦੇਣਾ। ਵੀ ਸਾਡਾ ਜਿਹੜਾ ਬਚਪਨ ਆ, ਸਾਡਾ ਬਚਪਨ ਬਹੁਤ ਵਧੀਆ ਬੀਤਿਆ। ਗਟੋਲੀਆਂ ਦੇ ਅਸੀਂ ਉਹ ਬਣਾਉਂਦੇ ਹੁੰਦੇ ਸੀਗੇ ਮੰਜੇ, ਗਟੋਲੀਆਂ ਦੇ ਹੈ ਨਾ ਮੰਜੇ ਬਣਾਉਣੇ ਅਸੀਂ। ਗਟੋਲੀਆਂ ਚਾਰ ਲੈ ਲੈਣੀਆਂ ਤੇ ਉਹਨਾਂ ਦੇ ਵਿੱਚ ਤੀਲਾਂ ਖੁਭੋ ਕੇ ਤੇ ਅਸੀਂ ਮੰਜੇ ਬਣਾਉਣੇ। ਤੇ ਜੇ ਕਿਤੇ ਗਟੋਲੀਆਂ ਗਟੂਲੀਆਂ ਇੱਥੇ ਮਿਲ ਗਈਆਂ ਕਿਸੇ ਦੇ ਦੇਸੀ ਕਿੱਕਰ, ਇੱਧਰ ਵੈਸੇ ਹੈ ਨਹੀਂ ਕਿਸੇ ਦੇ, ਸਾਡੇ ਪੁਰਾਣੇ ਘਰੇ ਹੈਗੀ ਹੈ ਦੇਸੀ ਕਿੱਕਰ, ਜਿੱਧਰੋਂ ਅਸੀਂ ਥਾਂ ਸੇਲ ਕਰਕੇ ਆਂਦਾ ਤੇ ਉੱਧਰ ਹੈਗੀ ਹੈ। ਤੇ ਜੇ ਉਸ ਡੇਕ ਨੂੰ ਗਟੋਲੀਆਂ ਲੱਗਦੀਆਂ ਬਹੁਤ ਆ, ਵੈਸੇ ਉਹ ਡੇਕ ਛਾਂਗ ਦਿੰਦੇ ਆ, ਕਿਉਂਕਿ ਪਰ ਡੇਕ ਤੇ ਜਾਨਵਰ ਉਹਨਾਂ ਨੇ ਵੇਖ ਲਿਆ ਸੀਗਾ ਤੇ ਉਹ ਛਾਂਗ ਦਿੰਦੇ ਆ ਡੇਕ ਹੁਣ ਡਰਦੇ। ਤੇ ਅਸੀਂ ਤਾਂ ਨਹੀਂ ਕਦੇ ਛਾਂਗੀ ਸੀ ਤੇ ਨਾ ਸਾਨੂੰ ਕਦੇ ਕਦੀ ਜਾਨਵਰ ਨੇ ਦਿਖਾਈ ਦਿੱਤੀ ਸੀਗੀ। ਤੇ ਜੇ ਗਟੋਲੀਆਂ ਮਿਲ ਗਈਆਂ, ਮੈਂ ਤੁਹਾਨੂੰ ਮੰਜਾ ਬਣਾ ਕੇ ਵੀ ਦਿਖਾਉਂਗੀ ਵੀ ਅਸੀਂ ਐਵੇਂ ਮੰਜਾ ਬਣਾਉਂਦੇ ਹੁੰਦੇ ਸੀਗੇ ਤੇ ਐਵੇਂ ਅਸੀਂ ਮਤਲਬ ਕਿ ਖੇਡਦੇ ਹੁੰਦੇ ਸੀ। ਤੇ ਆਹ ਸਾਡੇ ਬਚਪਨ ਦੀਆਂ ਨਿਸ਼ਾਨੀਆਂ। ਤੇ ਜਾਂ ਅਸੀਂ ਗੋਲੀਆਂ, ਗੋਲੀਆਂ ਤਾਂ ਮੈਂ ਵਿਆਹ ਕੇ ਆਈ ਵੀ ਖੇਡਦੀ ਰਹੀ ਹਾਂ, ਇੱਥੇ ਵੀ ਅਸੀਂ ਦੋਨੇ ਜੀ ਗੋਲੀਆਂ ਖੇਡਦੇ ਰਹੇ। ਮੇਰੇ ਦਿਓਰ ਜੇਠ ਰਲ ਕੇ ਅਸੀਂ ਸਾਰੇ ਗੋਲੀਆਂ ਖੇਡ ਲਈ ਜਿੱਦੇ ਵਿਹਲੇ ਹੁੰਦੇ ਤੇ ਜਾਂ ਜਦੋਂ ਸਿਆਲ ਹੁੰਦਾ ਵੀ ਬੰਦਿਆਂ ਦਾ ਕੰਮ ਕੁੰਮ ਨਹੀਂ ਚੱਲਦਾ ਤੇ ਚਾਚੇ ਹੁਣਾਂ ਨੇ ਬਾਹਰ ਨੂੰ ਨਿਕਲ ਜਾਣਾ ਜਦੋਂ ਇਹਨਾਂ ਨੇ ਵਿਹਲੇ ਹੋਣਾ, ਕਿਉਂਕਿ ਇਹ ਇੱਕ ਹੀ ਕੰਮ ਤੇ ਲੱਗਦੇ ਹੁੰਦੇ ਸੀ ਸਾਰੇ, ਜਿਵੇਂ ਕਿਸੇ ਦਾ ਘਰ ਢਾਉਣ ਲੱਗ ਗਏ ਜਾਂ ਕਿਸੇ ਦਾ ਘਰ ਪਾਉਣ ਲੱਗ ਗਏ ਜਾਂ ਪੱਲੇਦਾਰੀ ਦਾ ਕੰਮ ਕਰਦੇ। ਤੇ ਮੁੜਕਾ ਵੀ ਆਈ ਜਾਂਦਾ, ਗਰਮੀ ਵੀ ਬਹੁਤ ਆ। ਤੇ ਮਤਲਬ ਕਿ ਜਦੋਂ ਵਿਹਲੇ ਹੋਣਾ ਤੇ ਅਸੀਂ ਗੋਲੀਆਂ ਖੇਡਣੀਆਂ ਤੇ ਸਾਡੇ ਆਏਂ ਨਹੀਂ ਸੀ, ਬੇਬੇ ਕਹਿੰਦੀ ਹੁੰਦੀ ਵੀ ਤੁਸੀਂ ਗੋਲੀਆਂ ਖੇਡੀ ਜਾਂਦੇ, ਤੁਹਾਨੂੰ ਸੰਗ ਨਹੀਂ ਆਉਂਦੀ, ਤੁਹਾਨੂੰ ਉਹ ਨਹੀਂ, ਤੁਹਾਨੂੰ ਆਹ ਨਹੀਂ। ਗਰਮੀ ਬਹੁਤ ਜ਼ਿਆਦਾ ਆ। ਹਾਏ। ਤੇ ਮਤਲਬ ਕਿ ਚਲੋ ਹੁਣ ਮੈਂ ਤੁਹਾਨੂੰ ਮੁੱਕਦੀ ਗੱਲ ਵੀ ਤੁਹਾਨੂੰ ਮੈਂ ਸਾਡਾ ਗੂਗਲ ਪੇ ਤੇ ਪੇਟੀਐਮ ਦਿਖਾਉਣੀ ਆ ਵੀ ਆਹ ਗੂਗਲ ਪੇ ਤੇ ਆਹ ਪੇਟੀਐਮ ਅਸੀਂ ਯੂਜ਼ ਕਰਦੇ ਸੀਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਵੀ ਸਾਡੇ ਟਾਈਮ ਦਾ ਕਿਹੜਾ ਗੂਗਲ ਪੇ ਹੁੰਦਾ ਸੀ ਤੇ ਕਿਹੜਾ ਸਾਡੇ ਟਾਈਮ ਦਾ ਪੇਟੀਐਮ ਹੁੰਦਾ ਸੀ, ਠੀਕ ਆ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿੰਦੀ, ਵੀਡੀਓ ਨੂੰ ਲਾਈਕ ਲੂਕ ਕਰਦਿਆ ਕਰੋ, ਕਮੈਂਟ ਕਮੁੰਟ ਕਰਦਿਆ ਕਰੋ, ਤੁਹਾਨੂੰ ਪੈਸੇ ਨਹੀਂ ਪੈਂਦੇ, ਸਪੋਰਟ ਜ਼ਰੂਰ ਕਰਿਆ ਕਰੋ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਸਾਡੇ ਟਾਈਮ ਦਾ ਗੂਗਲ ਪੇ ਕਿਹੜਾ ਹੁੰਦਾ ਸੀ। ਆਹ ਹੈ ਜੀ ਸਾਡੇ ਟਾਈਮ ਦਾ ਗੂਗਲ ਪੇ, ਆਹ ਹੁੰਦਾ ਸੀ ਸਾਡੇ ਟਾਈਮ ਦਾ। ਅਸੀਂ ਕਣਕ ਦਾ ਕੌਲਾ ਭਰ ਕੇ ਸਾਡੀ ਮਾਂ ਸਾਨੂੰ ਕਹਿ ਦਿੰਦੀ ਵੀ ਲੈ ਜਾਓ ਤੇ ਦੁਕਾਨ ਤੇ ਵੇਚ ਆਓ। ਤੇ ਜੇ ਅਸੀਂ ਗੱਟੂ 'ਚ ਕਣਕ ਲਿਜਾਂਦੇ ਤਾਂ ਉਹ ਕਣਕ ਦੇ ਅਸੀਂ ਪੈਸੇ ਲਿਆਉਂਦੇ, ਕਿਉਂਕਿ ਘਰੇ ਲੋੜ ਹੁੰਦੀ ਸੀਗੀ ਉਹਨਾਂ ਟਾਈਮਾਂ 'ਚ। ਤੇ ਜਾਂ ਅਸੀਂ ਜੱਗ ਦੇ ਵਿੱਚ ਕਣਕ ਲੈ ਕੇ ਕੁਲਫੀਆਂ ਵਾਲੇ ਮਗਰ ਭੱਜਣਾ, ਜੇ ਪੰਜ ਕੁਲਫੀਆਂ ਲਿਆਉਣੀਆਂ ਜਾਂ ਛੇ ਲਿਆਉਣੀਆਂ ਜਾਂ ਸੱਤ ਲਿਆਉਣੀਆਂ, ਤੇ ਆਹ ਸਾਡਾ ਪੇਟੀਐਮ ਆ ਤੇ ਇਹੀ ਸਾਡਾ ਗੂਗਲ ਪੇ ਆ। ਤੇ ਅਸੀਂ ਇਹ ਲੈ ਕੇ ਭੱਜ ਜਾਂਦੇ ਉਹਦੇ ਮਗਰ। ਦੂਜਾ ਜਦੋਂ ਕੁਲਫੀਆਂ ਵਾਲਾ ਆਉਂਦਾ ਤੇ ਅਸੀਂ ਉਹਨੂੰ ਕਹਿੰਦੇ ਵੀ ਸਾਨੂੰ ਕੁਲਫੀਆਂ ਦੇ ਜਾ, ਤੇ ਉਹ ਕਣਕ ਦਾ ਜੱਗ ਗੱਟੂ ਬੱਧਾ ਹੁੰਦਾ ਸੀ ਸਾਈਡ ਤੇ, ਕੁੰਡਾ ਜਿਹਾ ਬਣਾ ਕੇ, ਪੂਰਾ ਜ਼ਬਰਦਸਤ ਕੁੰਡਾ ਜਿਹਾ ਬਣਾ ਕੇ ਉਹਦਾ ਗੱਟੂ ਬੰਨ੍ਹਿਆ ਹੁੰਦਾ ਸੀ, ਪੂਰਾ ਬੰਦੋਬਸਤ ਕਰਕੇ ਵੀ ਇਹ ਰਾਹ 'ਚ ਡਿੱਗ ਨਾ ਜਾਵੇ। ਤੇ ਉਹਨੇ ਕਣਕ ਦੇ ਗੱਟੂ ਐਂ ਉਦੋਂ ਤੋਲਦੇ ਤੂਲਦੇ ਨਹੀਂ ਸੀ, ਮਤਲਬ ਕਿ ਅੰਦਾਜ਼ਾ ਹੁੰਦਾ ਸੀ ਵੀ ਇੱਕ ਜੱਗ ਦੇ ਇੰਨੇ ਮਤਲਬ ਕਿ ਕੁਲਫੀਆਂ ਆਉਣੀਆਂ। ਤੇ ਉਹਨੇ ਕਣਕ ਆਹ ਲੈ ਲੈਣਾ ਕਣਕ ਦਾ ਜੱਗ, ਤੇ ਉਹਨੇ ਕਹਿਣਾ ਕਿੰਨੀਆਂ ਕੁਲਫੀਆਂ, ਕਿੰਨੇ ਜਾਣੇ ਆ ਤੁਸੀਂ ਖਾਣ ਵਾਲੇ? ਤੇ ਅਸੀਂ ਕਹਿਣਾ ਪੰਜ ਆ ਜਾਂ ਸੱਤ ਆ, ਤੇ ਉਹਨੇ ਓਨੀਆਂ ਕੁਲਫੀਆਂ ਦੇ ਜਾਣੀਆਂ। ਤੇ ਜੇ ਘਾਟਾ ਵਾਧਾ ਹੋਣਾ, ਕਹਿਣਾ ਦੂਜੇ ਦਿਨ ਕੋਈ ਨਹੀਂ, ਦੂਜੇ ਦਿਨ ਤੈਨੂੰ ਡੋਲਣੇ 'ਚ ਕਣਕ ਲਿਆ ਦਾਂਗੇ। ਤੇ ਦੂਜੇ ਦਿਨ ਅਸੀਂ ਡੋਲਣੇ 'ਚ ਕਣਕ ਲੈ ਜਾਣੀ। ਤੇ ਇਹ ਸਾਡਾ ਗੂਗਲ ਪੇ ਸੀਗਾ ਤੇ ਇਹੀ ਸਾਡਾ ਪੇਟੀਐਮ ਸੀ। ਤੇ ਜਿਹੜਾ ਸਾਡਾ ਹੁੰਦਾ ਸੀਗਾ ਮਤਲਬ ਕਿ ਆਹ ਪਾਣੀ ਪੀਣ ਵਾਲਾ, ਆਹ ਜਿਹੜਾ ਫਰਿੱਜ ਆ ਇੱਥੇ ਲੱਗਾ ਕੰਧਾਂ 'ਚ, ਦੂਜਾ ਆਹ ਫਿਲਟਰ, ਤੇ ਉਹ ਸਾਡਾ ਹੁੰਦਾ ਸੀ ਤੌੜਾ। ਅਸੀਂ ਤੌੜੇ 'ਚ ਪਾਣੀ ਭਰ ਕੇ ਰੱਖ ਲੈਂਦੇ ਤੇ ਜਦੋਂ ਪਾਣੀ, ਉਹ ਤੌੜੇ ਵਾਲਾ ਪਾਣੀ ਸ਼ੁੱਧ ਮੰਨਿਆ ਜਾਂਦਾ ਹੁੰਦਾ ਸੀ ਸਾਡੇ ਟਾਈਮਾਂ ਦੇ ਵਿੱਚ, ਤੇ ਅਸੀਂ ਤੌੜੇ ਵਾਲਾ ਪਾਣੀ ਕੱਪ ਭਰਨਾ ਤੇ ਸੁਬਾਹ ਉੱਠ ਕੇ ਖਾਲੀ ਪੇਟ ਤੌੜੇ ਵਾਲਾ ਪਾਣੀ ਪੀਣਾ। ਉਹਨੂੰ ਅਸੀਂ ਕਹਿੰਦੇ ਸੀ ਵੀ ਇਹ ਫਿਲਟਰ। ਉਦੋਂ ਵੈਸੇ ਸਾਨੂੰ ਫਿਲਟਰਾਂ ਦਾ ਪਤਾ ਨਹੀਂ ਸੀ ਹੁੰਦਾ, ਪਰ ਅੱਜ ਇਹਨਾਂ ਗੱਲਾਂ ਨੂੰ ਜੱਜ ਕਰਦੇ ਹਾਂ ਵੀ ਉਹ ਸਾਡਾ ਫਿਲਟਰ ਹੁੰਦਾ ਸੀ। ਤੇ ਜਿਹੜੀ ਸਾਡੀ ਫਰਿੱਜ ਹੁੰਦੀ ਸੀ, ਫਰਿੱਜ ਸਾਡੀ ਮੰਨੀ ਜਾਂਦੀ ਸੀ ਨਲਕਾ। ਅਸੀਂ ਜਦੋਂ ਪਾਣੀ ਗੇੜਦੇ ਤੇ ਉੱਤੋਂ ਉੱਤੋਂ ਪਾਣੀ ਗਰਮ ਗੇੜ ਦਿੰਦੇ ਤੇ ਥੱਲੇ ਨਿਕਲ ਆਉਂਦਾ ਠੰਡਾ, ਤੇ ਉਹ ਸਾਡੀ ਫਰਿੱਜ ਸੀਗੀ। ਅਸੀਂ ਠੰਡਾ ਪਾਣੀ, ਸ਼ੁੱਧ ਪਾਣੀ, ਸੱਜਰਾ ਪਾਣੀ, ਤਾਜ਼ਾ ਪਾਣੀ ਪੀਂਦੇ ਸੀ। ਅੱਜ ਦੇ ਟਾਈਮ 'ਚ ਬੇਹੇ ਪਾਣੀ ਪੀਂਦੇ, ਟੈਂਕੀਆਂ ਭਰ ਲੈਂਦੇ ਆ, ਫਿਲਟਰ 'ਚ ਆਈ ਜਾਂਦਾ, ਪੀ ਜਾਂਦੇ ਆ, ਤੇ ਜਾਂ ਉੱਥੋਂ ਲਿਆਉਂਦੇ ਆ ਕੈਨੀਆਂ ਜਿਹੀਆਂ 'ਚ ਜਿਹੜਾ ਲੈ ਕੇ ਆਉਂਦੇ ਆ। ਤੇ ਇਹ ਗੱਲਾਂ ਸਾਡੇ ਟਾਈਮ 'ਚ ਨਹੀਂ ਸੀ ਹੁੰਦੀਆਂ। ਸਾਡੇ ਟਾਈਮਾਂ 'ਚ ਹੁੰਦੀਆਂ ਸੀ ਹਲਟੀਆਂ, ਹਲਟੀਆਂ ਵੀ ਹੁੰਦੀਆਂ ਸੀ ਤੇ ਜਾਂ ਅਸੀਂ ਹਲਟੀ ਗੇੜਦੇ ਤੇ ਹਲਟੀ 'ਚ ਤਾਂ ਪਾਣੀ ਠੰਡਾ ਹੀ ਹੁੰਦਾ ਸੀ, ਹਲਟੀ ਵਾਲਾ ਪਾਣੀ ਤਾਂ ਨਹੀਂ ਸੀ ਤੱਤਾ ਹੁੰਦਾ। ਤੇ ਹਲਟੀ ਗੇੜ ਗੇੜ ਅਸੀਂ ਪਸ਼ੂ ਵੀ ਬਹੁਤ ਪਿਆਏ। ਅਸੀਂ ਹਲਟੀ ਗੇੜਨੀ ਤੇ ਬਾਹਰ ਖੇਲ ਬਣੀ ਹੁੰਦੀ ਸੀ ਤੇ ਖੇਲ ਭਰਨੀ ਤੇ ਸਾਡੇ ਦਾਦੇ ਨੇ ਪਸ਼ੂ ਪਿਆਉਣੇ। ਤੇ ਜਦੋਂ ਉਹਨਾਂ ਨੇ ਪਾਣੀ ਥੋੜ੍ਹਾ ਹੀ ਪੀਣਾ ਤੇ ਪਾਣੀ ਖੇਲ ਭਰੀ ਰਹਿ ਜਾਣੀ ਤੇ ਅਸੀਂ ਕਹਿਣਾ, ਬਾਪੂ ਤੂੰ ਸਾਥੋਂ ਇੰਨੀ ਹਲਟੀ ਗੜਾ ਲਈ ਵੀ ਪਾਣੀ ਤਾਂ ਪਸ਼ੂਆਂ ਨੇ ਇੰਨਾ ਕੁ ਪੀਤਾ ਤੇ ਹੁਣ ਉਹ ਜਿਹੜੀ ਖੇਲ ਭਰੀ ਪਈ ਆ ਉਹ। ਤੇ ਹਲਟੀ ਗੇੜਨ ਤੇ ਵੈਸੇ ਜ਼ੋਰ ਨਹੀਂ ਸੀ ਲੱਗਦਾ ਹੁੰਦਾ ਸੀ, ਹਲਟੀ ਨੂੰ ਭਜਾ ਕੇ ਤੇ ਉੱਤੇ ਉਹਦੇ ਡੰਡਾ ਹੁੰਦਾ ਸੀ ਜਿਹੜਾ ਹਲਟੀ ਦੇ, ਹੁਣ ਤਾਂ ਪਤਾ ਨਹੀਂ ਕਿਸੇ ਨੂੰ ਹਲਟੀ ਦਾ ਪਤਾ ਕਿ ਨਹੀਂ ਕੀ ਹਲਟੀ ਹੁੰਦੀ। ਤੇ ਉਹਦੇ ਉੱਤੇ ਅਸੀਂ ਬਹਿ ਜਾਂਦੇ ਤੇ ਉਹਨੇ ਘੁੱਕੀ ਜਾਣਾ ਤੇ ਸਾਨੂੰ ਹੂਟਾ ਆਈ ਜਾਣਾ ਤੇ ਨਾਲੇ ਅਸੀਂ ਗੇੜੀ ਜਾਣੇ, ਪਾਣੀ ਭਰ ਜਾਣਾ ਖੇਲ। ਤੇ ਜੇ ਚਲੋ ਵੱਧ ਜਾਂਦਾ ਸੀ ਤੇ ਹੋਰ ਵੀ ਲੋਕ ਪਸ਼ੂ ਪਿਆ ਕੇ ਲੈ ਜਾਂਦੇ ਸੀ। ਉਹ ਖੇਲ ਜਦੋਂ ਸਾਡੇ ਨਵਾਂ ਗੁਰੂ ਘਰ ਬਣਿਆ 97 ਦੇ ਵਿੱਚ, ਉਦੋਂ ਢਾਈ ਆ, 97, 98, 99, 99 ਚ ਮੇਰਾ ਵਿਆਹ ਸੀ ਤੇ 97 ਦੇ ਵਿੱਚ ਸਾਡੇ ਪਿੰਡ ਗੁਰੂ ਘਰ ਦਾ ਕੰਮ ਚੱਲਦਾ ਸੀਗਾ।
ਤੇ ਉਦੋਂ ਉਹ ਖੇਲ ਢਾਤੀ ਸੀਗੀ। ਉਦੋਂ ਬਾਅਦ ਹੀ ਢਾਈ ਆ ਕਾਫੀ ਟਾਈਮ ਵੀ ਪਹਿਲਾਂ ਗੁਰੂ ਘਰ ਦਾ ਕੰਮ ਐਨ ਓਕੇ ਕਰਕੇ ਫੇਰ ਢਾਈ ਸੀਗੀ ਉਹ ਦੂਜੀ ਖੇਲ। ਤੇ ਹਲਟੀ ਹੁਲਟੀ ਵੀ ਬਾਅਦ ਚ ਪੱਟਤੀ ਸੀ ਤੇ ਪਾਣੀ ਬਹੁਤ ਜ਼ਿਆਦਾ ਠੰਡਾ ਆਉਂਦਾ ਹੁੰਦਾ ਸੀ ਹਲਟੀ 'ਚ। ਤੇ ਜਿਹੜਾ ਸਾਡਾ ਮਤਲਬ ਕਿ ਤੁਹਾਨੂੰ ਮੈਂ ਫਰਿੱਜ ਵੀ ਦੱਸਤਾ ਵੀ ਫਰਿੱਜ ਸਾਡਾ ਹੁੰਦਾ ਸੀ ਨਲਕਾ, ਅਸੀਂ ਉੱਤੋਂ ਪਾਣੀ ਗੇੜ ਕੇ। ਤੇ ਜਿਹੜਾ ਸਾਡਾ ਇਨਵਰਟਰ ਹੁੰਦਾ ਸੀ, ਇਨਵਰਟਰ ਸਾਡਾ ਸੀਗਾ ਮਿੱਟੀ ਦੇ ਤੇਲ ਵਾਲਾ ਦੀਵਾ, ਜਾਂ ਜਿਹੜਾ ਦਾਰੂ ਪੀ ਕੇ ਬੰਦੇ ਸੁੱਟ ਦਿੰਦੇ, ਅਧੀਆ ਜਿਹਨੂੰ ਕਹਿੰਦੇ ਜਾਂ ਪਊਆ, ਤੇ ਉਹਦੇ ਵਿੱਚ ਢੱਕਣ ਦੇ ਵਿੱਚ ਮੋਰੀ ਕੱਢ ਲੈਂਦੇ ਸੀ। ਢੱਕਣ 'ਚ ਮੋਰੀ ਕੱਢ ਕੇ ਤੇ ਵਿੱਚ ਉਹਦੇ ਜਿਹੜੇ ਆਹ ਹੁਣ ਆਹ ਆਉਂਦੇ ਆ ਸੇਬੇ ਦੇ, ਸੇਬਾ ਜਿਹਾ ਵੱਟ ਕੇ ਤੇ ਉਹਦੇ ਵਿੱਚ ਪਾ ਦਿੰਦੇ ਬੱਤੀ, ਤੇ ਜਾਂ ਲੀਰ ਵੱਟ ਕੇ ਬੱਤੀ ਪਾ ਦਿੰਦੇ, ਤੇ ਉਹ ਸਾਡਾ ਇਨਵਰਟਰ ਸੀ। ਜਦੋਂ ਲਾਈਟ ਮੁੜ ਜਾਂਦੀ ਸੀਗੀ, ਪਹਿਲਾਂ ਤਾਂ ਗੱਲ ਉਦੋਂ ਲਾਈਟਾਂ ਲੂਟਾਂ ਟਾਵੀਆਂ ਹੀ ਸੀ ਲੋਕਾਂ ਦੇ, ਤਕੜੇ ਲੋਕਾਂ ਦੇ ਲਾਈਟਾਂ ਸੀ, ਗਰੀਬ ਘਰ ਦੇ ਕਿਸੇ ਦੇ ਨਹੀਂ ਮੀਟਰ ਹੁੰਦੇ ਸੀ। ਤੇ ਜੇ ਹੁੰਦੇ ਵੀ ਸੀ, ਸੀਗੇ ਵੀ ਵੈਸੇ, ਐਂ ਨਹੀਂ ਵੀ ਨਹੀਂ ਵੀ ਸੀਗੇ, ਕੁੰਡੀਆਂ ਕੰਡੀਆਂ ਵੱਧ ਚੱਲਦੀਆਂ ਹੁੰਦੀਆਂ ਸੀ। ਤੇ ਜਦੋਂ ਲਾਈਟ ਚੱਲ ਜਾਣੀ ਜਾਂ ਕਈ ਵਾਰੀ ਕੁੰਡੀ ਫੜ ਕੇ ਲੈ ਜਾਣੀ, ਤਾਰ ਤੂਰ ਲੈ ਜਾਣੀ ਅਗਲੇ ਨੇ ਲਾਹ ਕੇ, ਤੇ ਫਿਰ ਅਸੀਂ ਮਿੱਟੀ ਦਾ ਦੀਵਾ ਬਾਲ ਲੈਂਦੇ ਤੇ ਕੋਠੇ ਤੇ ਸੱਟ ਲੈਂਦੇ ਪੱਲੀਆਂ, ਤੇ ਪੱਲੀਆਂ ਸੱਟ ਕੇ ਉੱਤੇ ਦਰੀਆਂ ਸੱਟ ਲੈਂਦੇ ਤੇ ਸਾਰੀ ਰਾਤ ਆਰਾਮ ਨਾਲ ਪੈ ਜਾਂਦੇ। ਤੇ ਜਦੋਂ ਥੱਲੇ ਉਤਰਨਾ ਸੁਬਾਹ ਜਾਂ ਰਾਤ ਨੂੰ ਹਨੇਰਾ ਹੋ ਜਾਣਾ, ਤੇ ਉਦੋਂ ਅਸੀਂ ਉਹ ਦੀਵਾ ਜਗਾ ਲੈਣਾ ਤੇ ਦੀਵਾ ਜਗਾ ਕੇ ਅਸੀਂ ਤੇ ਆਰਾਮ ਨਾਲ ਆਪਦਾ ਰੋਟੀ ਪਾਣੀ ਖਾਣਾ ਤੇ ਖਾ ਕੇ ਛੱਤ ਤੇ ਚੜ੍ਹ ਜਾਣਾ। ਤੇ ਉਹ ਸਾਡਾ ਹੁੰਦਾ ਸੀਗਾ ਭਾਈ ਦੂਜਾ ਆਹ ਕੀ ਇਹਨੂੰ ਕਹਿੰਦੇ ਆ ਬਿਜਲੀ ਵਾਲਾ ਇਨਵਰਟਰ, ਠੀਕ ਆ। ਤੇ ਜਿਹੜਾ ਸਾਡਾ ਸੀਗਾ ਉਹ ਪਾਣੀ ਗਰਮ ਵਾਲਾ, ਤੇ ਉਹ ਸਾਡੀਆਂ ਬੀਬੀਆਂ ਭੈਣਾਂ ਦਾ ਗੀਜ਼ਰ, ਉਹ ਸਾਡੀਆਂ ਬੀਬੀਆਂ ਭੈਣਾਂ ਦਾ ਉਹ ਗੱਡਿਆ ਹੁੰਦਾ ਸੀਗਾ ਬਾਹਰ, ਉਹ ਚੁਰਾਂ ਬਣਾ ਕੇ ਤੇ ਇੱਕ ਨਾਲ ਹੀ ਚੁੱਲ੍ਹਾ ਬਣਾ, ਉਹਦੇ ਵਿੱਚ ਦੀ ਇੱਕ ਮੋਗਰਾ ਜਿਹਾ ਰੱਖਿਆ ਹੁੰਦਾ ਸੀਗਾ, ਗੋਲ ਗੋਲ ਬਣਾ ਕੇ ਮੋਗਰਾ ਜਿਹਾ ਰੱਖਿਆ ਹੁੰਦਾ ਸੀ। ਤੇ ਉਹ ਜਦੋਂ ਇੱਕ ਚੁੱਲ੍ਹੇ 'ਚ ਅੱਗ ਬਾਲਦੀਆਂ ਤੇ ਤੌੜਾ ਗੱਡਿਆ ਹੁੰਦਾ ਸੀ, ਤੌੜਾ ਅੱਗੇ ਵਾਲੇ ਟਾਈਮਾਂ 'ਚ ਤੌੜਾ ਕਹਿੰਦੇ ਉਹਨੂੰ, ਤੌੜਾ ਗੱਡਿਆ ਸੀ। ਤੇ ਉਹ ਤੌੜੇ ਦੇ ਵਿੱਚ ਪਾਣੀ ਪਾ ਛੱਡਣਾ ਤੇ ਉੱਤੋਂ ਉਹਨੂੰ ਢੱਕ ਦੇਣਾ ਤੇ ਉੱਤੇ ਧਰ ਦੇਣੀ ਇੱਟ। ਜਿਹਨੇ ਜਦੋਂ ਕੰਮ ਤੋਂ ਥੱਕਿਆ ਹੰਭਿਆ ਨੇ ਆਉਣਾ, ਜਿਹਨੇ ਤੱਤੇ ਨਾਲ ਨਹਾਉਣਾ ਤੱਤੇ ਨਾਲ ਨਹਾ ਲੈਂਦਾ ਸੀ, ਤੇ ਜਿਹਦਾ ਜੀ ਕਰਦਾ ਸੀ ਠੰਡੇ ਨਾਲ ਨਹਾਉਣਾ ਤੇ ਉਹ ਠੰਡੇ ਨਾਲ ਨਹਾ ਲੈਂਦਾ ਸੀਗਾ, ਠੀਕ ਆ। ਤੇ ਇੱਕ ਸਾਡੇ ਟਾਈਮ 'ਚ ਹੁੰਦੀ ਸੀ ਲਾਲਟਨ। ਲਾਲਟਨ ਦਾ ਪਤਾ ਨਹੀਂ ਵੀ ਕਿਸੇ ਨੂੰ ਅੱਜ ਪਤਾ ਹੈਗਾ ਕਿ ਨਹੀਂ, ਜਗਮੀਤ ਕਹਿੰਦਾ ਉਹ ਵੀ ਹੁੰਦਾ। ਤੇ ਉਹ ਲਾਲਟਨ ਹੁੰਦੀ ਸੀ ਤੇ ਲਾਲਟਨ ਦੇ ਵਿੱਚ ਉਹ ਸਾਈਡਾਂ ਤੋਂ ਕੱਚ ਦੀ ਹੁੰਦੀ ਸੀਗੀ ਤੇ ਉਹਦੇ ਵਿੱਚ ਬੱਤੀ ਲਾ ਕੇ ਥੱਲੇ ਉਹਦੇ ਇੱਕ ਦੀਵਾ ਬਣਿਆ ਹੁੰਦਾ ਸੀ ਐਂ ਕਰਕੇ ਗੋਲ ਜਿਹਾ, ਤੇ ਉਹਦੇ ਵਿੱਚ ਤੇਲ ਭਰ ਕੇ, ਤੇ ਤੇਲ ਭਰ ਕੇ ਉਹਨੂੰ ਉਹ ਮੀਂਹ ਕਣੀ 'ਚ, ਹਨੇਰੇ 'ਚ, ਘੇੜੇ 'ਚ ਵੀ ਚੱਲੀ ਜਾਂਦੀ ਸੀ, ਕਿਉਂਕਿ ਉਹਦੇ ਸਾਈਡ ਤੇ ਲੱਗਾ ਹੁੰਦਾ ਸੀ ਕੱਚ, ਕੱਚ ਜਿਹਾ ਲੱਗਾ ਸੀਗਾ ਤੇ ਕੱਚ ਵਿੱਚ ਦੀ ਚਨੈਣ ਆਈ ਜਾਂਦਾ ਸੀਗਾ। ਤੇ ਇਹੀ ਸਾਡੇ ਟਾਈਮ ਦੇ ਫਿਲਟਰ ਸੀਗੇ ਤੇ ਇਹੀ ਸਾਡੇ ਟਾਈਮ ਦੇ ਸੀਗੀਆਂ ਇਹ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਤੀਆਂ ਭਾਈ, ਤੇ ਇਹ ਇਹ ਚੀਜ਼ਾਂ ਸੀਗੀਆਂ। ਤੇ ਜਿਹਨੇ ਜਿਹਨੇ ਇਹ ਚੀਜ਼ਾਂ ਵੇਖੀਆਂ, ਜਿਹਨੂੰ ਜਿਹਨੂੰ ਇਹਨਾਂ ਚੀਜ਼ਾਂ ਦੀ ਯਾਦ ਆਉਂਦੀ ਆ ਅੱਜ ਦੇ ਟਾਈਮ 'ਚ, ਹਨਾ, ਮਤਲਬ ਕਿ ਜਿਹੜਾ ਬੀਤਿਆ ਸਮਾਂ ਹੁੰਦਾ ਉਹ ਕਦੇ ਵੀ ਨਹੀਂ ਭੁੱਲਦਾ ਹੁੰਦਾ। ਤੇ ਆਪਾਂ ਤੁਹਾਨੂੰ ਦੱਸਤਾ। ਤੇ ਜਦੋਂ ਅਸੀਂ ਡੋਲਣੇ ਦੇ ਵਿੱਚ ਕਣਕ ਲਿਜਾਂਦੇ ਹੁੰਦੇ ਸੀਗੇ ਤੇ ਉਦੋਂ ਅਸੀਂ ਪੈਸੇ ਲੈ ਕੇ ਆਉਂਦੇ ਹੁੰਦੇ ਸੀ ਦੁਕਾਨ ਵਾਲੇ ਤੋਂ। ਅਸੀਂ ਉਹਨੂੰ ਕਹਿਣਾ ਡੋਲਣਾ ਕਣਕ ਦਾ ਰੱਖ ਲੈ ਤੇ ਸਾਨੂੰ ਪੈਸੇ ਦੇ ਦੇ, ਜਦੋਂ ਸਾਨੂੰ ਘਰੇ ਲੋੜ ਹੁੰਦੀ ਸੀ ਪੈਸਿਆਂ ਦੀ ਕਈ ਵਾਰੀ ਵੀ। ਉਦੋਂ ਪਹਿਲਾਂ ਵਾਲੇ ਟਾਈਮ 'ਚ ਪੈਸਿਆਂ ਦੀ ਬਹੁਤ ਤੰਗੀ ਸੀ ਤੇ ਪਰ ਕੋਈ ਡਰ ਡੁੱਕਰ ਨਹੀਂ ਸੀ ਹੁੰਦਾ। ਰਾਹ ਖਹਿੜੇ ਦੇ ਵਿੱਚ ਬੁੜੀਆਂ ਕੁੜੀਆਂ ਜਾਂਦੀਆਂ, ਕੋਈ ਡਰ ਨਹੀਂ ਸੀਗਾ। ਖੇਤ ਬੰਨੇ ਜਾਣਾ, ਸਾਰਾ ਸਾਰਾ ਦਿਨ ਉੱਥੇ ਖੇਡੀ ਜਾਣਾ, ਤਿਤਲੀਆਂ ਫੜੀ ਜਾਣੀਆਂ ਤੇ ਆਥਣੇ ਟਾਈਮ ਜਦੋਂ ਹੋਣਾ ਨਾ ਪਤਾ ਵੀ ਇੰਨਾ ਕੁ ਟਾਈਮ ਹੋ ਗਿਆ ਪੱਠੇ ਪਾਉਣ ਦਾ, ਤੇ ਉਦੋਂ ਅਸੀਂ ਪੱਠੇ ਲੈ ਕੇ ਘਰੇ ਆ ਜਾਣਾ। ਤੇ ਉਹਨਾਂ ਟਾਈਮਾਂ 'ਚ ਡਰ ਨਹੀਂ ਸੀਗਾ। ਹੁਣ ਤਾਂ ਬਿੰਦ ਵਿੱਚ ਦੀ ਰੇਪ ਹੋ ਜਾਂਦੇ ਆ, ਕਹਿ ਦਿੰਦੇ ਉੱਥੇ ਰੇਪ ਹੋ ਗਿਆ, ਉੱਥੇ ਰੇਪ ਹੋ ਗਿਆ, ਪਰ ਉਹਨਾਂ ਟਾਈਮਾਂ 'ਚ ਇਹ ਗੱਲਾਂ ਨਹੀਂ ਸੀਗੀਆਂ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਜਿਹਨੇ ਪੂਰਾ ਬਲੌਗ ਦੇਖਿਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਲੌਗ ਸਹੀ ਸੀ ਜਾਂ ਗਲਤ ਸੀ, ਕਿਵੇਂ ਦਾ ਤੁਹਾਨੂੰ ਲੱਗਿਆ ਤੇ ਜ਼ਰੂਰ ਦੱਸਿਓ। ਤੇ ਬਾਕੀ ਜੇ ਕੋਈ ਤੁਹਾਨੂੰ ਕਮੀ ਪੇਸ਼ੀ ਦਿਖਦੀ ਹੁੰਦੀ ਤਾਂ ਦੱਸਿਆ ਕਰੋ, ਕਿਉਂਕਿ ਅੱਗੇ ਤੋਂ ਅੱਗੇ ਆਪਾਂ ਵਧੀਆ ਕੰਟੈਂਟ ਲੈ ਕੇ ਤੁਹਾਡੇ ਤੱਕ ਜ਼ਰੂਰ ਪਹੁੰਚਦੇ ਰਹਾਂਗੇ।
ਧੰਨਵਾਦ ਜੀ।